ਗੋਬਿੰਦ ਜੀ।
ਪੱਤਰਕਾਰਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਨਵੇਂ ਬਣ ਰਹੇ ਵਿਸ਼ਵਕਰਮਾ ਭਵਨ ਵਿਖੇ ਪਹੁੰਚੇ ਹੋ, ਇਹ ਜਿਹੜੀ ਲੋਕੇਸ਼ਨ ਹੈ, ਇਹ ਸੰਗਰੂਰ ਰੋਡ ਬਾਈਪਾਸ ਹਾਈਵੇ ਦੇ ਉੱਪਰ ਹੈ ਬਿਲਕੁਲ। ਤੇ ਇਹ ਨਵਾਂ ਸ੍ਰੀ ਵਿਸ਼ਵਕਰਮਾ ਭਵਨ ਬਣਨ ਜਾ ਰਿਹਾ ਹੈ, ਜਿਹਦੀ ਉਸਾਰੀ ਸ੍ਰੀ ਵਿਸ਼ਵਕਰਮਾ ਭਵਨ ਕਮੇਟੀ ਪਾਤੜਾਂ ਤੇ ਇਲਾਕੇ, ਸ਼ਹਿਰ ਪਾਤੜਾਂ ਪਿੰਡ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਸਾਰਾ ਕੁਝ ਇਹ ਚੱਲ ਰਿਹਾ ਹੈ। ਤੇ ਇਸ ਵਾਰ ਅਸੀਂ ਜਿਹੜੀ ਸੇਵਾ ਸ਼ੁਰੂ ਕੀਤੀ ਸੀ, ਇਹ ਵਿਸ਼ਵਕਰਮਾ ਡੇ ਤੋਂ ਅਗਲੇ ਦਿਨ ਤੋਂ ਇਹ ਸੇਵਾ ਚਾਲੂ ਹੈ। ਨਿਉਆਂ ਸਾਡੀਆਂ ਪਹਿਲਾਂ ਭਰੀਆਂ ਹੋਈਆਂ, ਜਦੋਂ ਕਿ 5 ਸਾਲ ਪਹਿਲਾਂ ਅਸੀਂ ਇਹ ਜ਼ਮੀਨ ਖਰੀਦੀ ਸੀ ਸਾਰੀ ਕਮੇਟੀ ਨਾਲ ਮਿਲ ਕੇ, ਸਾਰੇ ਸੰਗਤਾਂ ਦੇ ਸਹਿਯੋਗ ਨਾਲ। ਤੇ ਉਸ ਤੋਂ ਬਾਅਦ ਅਸੀਂ ਇਹਦਾ ਕੰਮ ਹੁਣ ਉਸਾਰੀਆ ਸ਼ੁਰੂ ਕੀਤਾ ਸੀ ਵੀ ਬਾਉਂਡਰੀ ਵਾਲ ਇਹਦੀ ਪੂਰੀ ਕਰਕੇ ਤੇ ਇੱਕ ਅਸੀਂ ਗੇਟ ਲੱਗਦਾ ਕਰਾਂਗੇ, ਪਰ ਸਹਿਯੋਗ ਸੰਗਤਾਂ ਨੇ ਵਧੀਆ ਦਿੱਤਾ ਤੇ ਸਾਰਿਆਂ ਦਾ ਵਿਚਾਰ ਹੀ ਬਣ ਗਿਆ ਵੀ ਆਪਾਂ ਚਲੋ ਕੋਈ ਗੱਲ ਨਹੀਂ, ਇਹਨੂੰ ਇੱਕ ਵਾਰੀ ਸਿਰੇ ਲਾਈਏ। ਫਰੰਟ ਦੇ ਉੱਤੇ ਅਸੀਂ ਡਿਉਢੀ ਸਾਹਿਬ ਬਣਾ ਰਹੇ ਹਾਂ, ਜਿਹਦੇ ਵਿੱਚ ਦੋ ਕਮਰੇ, ਤਿੰਨ ਲੈਟਰਿਨ ਬਾਥਰੂਮ ਵਗੈਰਾ, ਇੱਕ ਅਟੈਚ, ਸੰਗਤਾਂ ਵਾਸਤੇ ਵੀ ਤੇ ਹੋਰ ਆਏ ਗਏ ਸੱਜਣ ਵਾਸਤੇ ਵੀ। ਤੇ ਇੱਕ ਪਿੱਛੇ ਅਸੀਂ ਬਹੁਤ ਵੱਡਾ ਹਾਲ ਬਣਾਉਣ ਜਾ ਰਹੇ ਹਾਂ 100 ਬਾਈ 60 ਫੁੱਟ ਦਾ, ਜਿਹੜਾ ਕਿ ਅਸੀਂ ਕਿਸੇ ਵੀ ਸੁੱਖ ਦੁੱਖ ਦੇ ਮੌਕੇ ਕੋਈ ਭੋਗ ਪੈਣੇ ਜਾਂ ਕੋਈ ਸਮਾਗਮ ਹੋਣਾ, ਉਹਦੇ ਵਾਸਤੇ ਅਸੀਂ ਬਣਾ ਰਹੇ ਹਾਂ। ਉਹ ਤੁਸੀਂ ਬਾਅਦ ਦੇ ਵਿੱਚ ਸੰਗਤਾਂ ਨੂੰ ਇੱਕ ਵਾਰੀ ਜ਼ਰੂਰ ਦਿਖਾ ਦਿਓ।
ਤੇ ਇਹ ਜਿਹੜੀ ਸੇਵਾ ਹੈ, ਇਹ ਸਾਡਾ ਇਹ ਹੈ ਵੀ 2 ਕੁ ਸਾਲ ਦੇ ਵਿੱਚ ਅਸੀਂ ਇਹ ਜਿਹੜਾ ਪ੍ਰੋਜੈਕਟ ਹੈ, ਇਹਨੂੰ ਤਕਰੀਬਨ ਜਿੰਨਾ ਛੇੜਿਆ ਇਹ ਸਿਰੇ ਲਾ ਲਾਂਗੇ ਤੇ ਮਹਾਰਾਜ ਕਿਰਪਾ ਕਰੂਗਾ। ਤੇ ਜਿਸ ਤਰ੍ਹਾਂ ਦਾ ਇਹ ਨਕਸ਼ਾ ਸਾਰਾ ਬਣਿਆ ਹੋਇਆ, ਆਉਣ ਵਾਲੇ 5-4 ਸਾਲਾਂ ਦੇ ਵਿੱਚ ਸੰਗਤਾਂ ਦੇ ਸਹਿਯੋਗ ਨਾਲ, ਬਾਬਾ ਵਿਸ਼ਵਕਰਮਾ ਦੀ ਕਿਰਪਾ ਨਾਲ ਇਹ ਪੂਰਾ ਹੋ ਜਾਊਗਾ।
ਕੋਈ ਮਦਦ ਦੇ ਵਾਸਤੇ ਅਪੀਲ ਤੁਹਾਡੀ?
ਮਦਦ ਵਾਸਤੇ ਅਸੀਂ ਅਪੀਲ ਇਹ ਕਰਦੇ ਹਾਂ, ਕੁਝ ਸਾਡੇ ਦਾਨੀ ਸੱਜਣ ਨੇ ਜਿਹੜੇ ਸਹਿਯੋਗੀ ਨੇ, ਉਹਨਾਂ ਨੇ ਵਿੱਚੋਂ ਕਾਫੀ ਸੱਜਣਾਂ ਨੇ ਮਾਇਆ ਭੇਜੀ ਹੋਈ ਹੈ। ਸਾਡੇ ਚੰਨ ਸਿੰਘ ਜੀ ਸੱਗੂ ਸਾਹਿਬ, ਜੋ ਕਿ ਸੱਗੂ ਮੋਟਰ ਗੈਰੇਜ ਵਾਲੇ, ਉਹਨਾਂ ਦੇ ਸੁਪੁੱਤਰ ਨਿਸ਼ਾਨ ਸਿੰਘ ਜੀ ਸੱਗੂ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਬਾਬਾ ਜੀ ਬੁਲਾਉਂਦੇ ਹਾਂ, ਸਭ ਤੋਂ ਪਹਿਲਾਂ ਉਹਨਾਂ ਨੇ ਸੇਵਾ ਸ਼ੁਰੂ ਦਿੱਤੀ ਸਾਨੂੰ। ਗੁਰਦਾਸ ਸਿੰਘ ਜੀ ਬਾਈ ਜੋ ਕਮਾਣੀਆਂ ਦਾ ਕੰਮ ਕਰਦੇ, ਉਹਨਾਂ ਤੋਂ ਵੀ ਆਈ ਹੈ। ਗੁਰਦੀਪ ਸਿੰਘ ਜੀ ਜੋ ਕਿ ਸੁਪੁੱਤਰ ਨੇ ਸਵਰਗੀ ਪ੍ਰਕਾਸ਼ ਸਿੰਘ ਮਿੱਠੂ ਦੇ, ਤੇ ਸਰਦਾਰ ਸਰਵਣ ਸਿੰਘ ਜੀ ਵਿਰਦੀ ਸਾਡੇ ਫਾਦਰ ਸਾਹਿਬ, ਉਹਨਾਂ ਵੱਲੋਂ ਵੀ ਸੇਵਾ ਆਈ ਹੋਈ ਹੈ। ਤੇ ਗੁਰਚਰਨ ਸਿੰਘ ਜੀ ਵਿਰਦੀ ਜਿਹੜੇ ਸਰਦਾਰ ਕੁੰਦਨ ਸਿੰਘ ਵਿਰਦੀ ਦੇ ਬੇਟੇ ਨੇ, ਜੋ ਕਿ ਚੁਗਾਠਾਂ ਦਾ ਕੰਮ ਕਰਦੇ ਨੇ, ਮਸ਼ੀਨਾਂ ਵੀ ਬਣਾਉਂਦੇ ਨੇ, ਉਹਨਾਂ ਵੱਲੋਂ ਵੀ ਬਹੁਤ ਵੱਡੀ ਸੇਵਾ ਆਈ ਹੋਈ ਹੈ। ਤੇ 100-100 ਥੈਲਾ ਹੋਰ ਕਾਫੀ ਸੰਗਤਾਂ ਵੱਲੋਂ ਆਇਆ ਹੋਇਆ ਹੈਗਾ, ਜਿਹਦੇ ਵਿੱਚ ਸਾਡੇ ਰਾਜਕੁਮਾਰ ਜੀ ਸਿੰਗਲਾ ਖੇਤਲੇ ਵਾਲੇ, ਉਹਨਾਂ ਵੱਲੋਂ ਵੀ, ਭਗਵਤ ਦਿਆਲ ਸਿੰਘ ਨਿੱਕਾ MC ਸਾਹਿਬ ਜੋ ਪ੍ਰਾਚੀਨ ਸ਼ਿਵ ਮੰਦਿਰ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਆਇਆ ਹੋਇਆ 100 ਥੈਲਾ। 100 ਥੈਲਾ ਹੀ ਸਾਡੇ ਕੋਲੇ ਸਾਡੇ ਤੇਜਾ ਸਿੰਘ ਜੀ ਧੀਮਾਨ, ਉਹਨਾਂ ਵੱਲੋਂ ਆਇਆ ਹੈ ਤੇ ਉਹਨਾਂ ਦੇ ਸੁਪੁੱਤਰ ਛੋਟੇ ਜਿਹੜੇ ਬਾਹਰ ਕੈਨੇਡਾ 'ਚ ਨੇ, ਉਹਨਾਂ ਵੱਲੋਂ ਵੀ ਵਾਹਵਾ ਮਾਇਆ ਆਈ ਹੈ। ਤੇ ਇੱਕ ਸਾਡੇ ਸਵਰਗਵਾਸੀ ਸਰਦਾਰ ਪ੍ਰੀਤਮ ਸਿੰਘ ਜੀ ਲੋਟੇ, ਜੋ ਕਿ ਪਾਤੜਾਂ ਦੇ, ਜਦੋਂ ਦਾ ਪਾਤੜਾਂ ਸ਼ਹਿਰ ਵਸਿਆ ਇੱਥੇ, ਉਦੋਂ ਦੇ ਉਹ ਸੀ ਇੱਥੇ ਵਸੇ ਹੋਏ ਨੇ ਤੇ ਉਹਨਾਂ ਦਾ ਪਰਿਵਾਰ ਸਾਰਾ ਬਾਹਰ ਹੈ। ਉਹਨਾਂ ਦੇ ਪਰਿਵਾਰ ਵੱਲੋਂ ਵੀ 51,000 ਰੁਪਈਆ ਕੱਲ੍ਹ ਇੱਥੇ ਉਹਨਾਂ ਨੇ ਭੇਜਿਆ ਸਾਡੇ ਕੋਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਹੋਰ ਸੰਗਤਾਂ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਬੰਤ ਸਿੰਘ ਜੀ ਵਾੜੇ, ਅਮਰੀਕ ਸਿੰਘ ਜੀ ਸਾਡੇ ਜਿਹੜੇ ਠੇਕੇਦਾਰ ਸਾਹਿਬ ਨੇ, ਤੇ ਉਹਨਾਂ ਦੀ ਦੇਖ ਰੇਖ ਵਿੱਚ ਹੀ ਸਾਰਾ ਕੰਮ ਹੋ ਰਿਹਾ ਹੈ। ਤੇ ਬੇਅੰਤ ਸਿੰਘ ਜੀ ਵਿਰਦੀ ਪ੍ਰਧਾਨ, ਅਮਰੀਕ ਸਿੰਘ ਜੀ ਵਿਰਦੀ ਤੇ ਹੋਰ ਕਾਫੀ ਸੱਜਣ ਸਾਡੇ ਬੂਟਾ ਸਿੰਘ ਜੀ ਬੱਤਰਾ, ਹਰਚਰਨ ਸਿੰਘ ਜੀ ਬਜਾਜ, ਅਜੈਬ ਸਿੰਘ ਜੀ, ਅਜੈਬ ਸਿੰਘ ਸਾਡੀ ਕਮੇਟੀ ਦੇ ਵਿੱਚ ਕਈ ਨੇ, ਉਹ ਸਾਰਿਆਂ ਦੀ ਬਹੁਤ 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 ਉਹਨਾਂ ਦਾ ਸਹਿਯੋਗ ਹੈ ਕਮੇਟੀ ਵਾਸਤੇ। ਉਹਨਾਂ ਦੇ ਸਿਰ ਦੇ ਉੱਤੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਸਾਰਾ ਕੰਮ ਚਲਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕਿਰਪਾ ਰਹੀ ਇਸੇ ਤਰ੍ਹਾਂ ਇਹ ਬਹੁਤ ਜਲਦੀ ਕੰਮ ਸਿਰੇ ਲੱਗ ਜਾਊਗਾ। ਇਹ ਬਹੁਤ ਵਧੀਆ ਸਵਾਲ ਹੈ ਜੀ ਤੁਹਾਡਾ। ਇਹ ਜਦੋਂ ਬਿਲਡਿੰਗ ਤਿਆਰ ਹੋ ਗਈ ਸਾਡੀ ਡਿਉਢੀ ਸਾਹਿਬ ਦੀ, ਅਸੀਂ ਇਹ ਸੋਚ ਰਹੇ ਹਾਂ ਵੀ ਜਿੰਨੇ ਦਾਨੀ ਸੱਜਣ ਸਾਨੂੰ ਮਾਇਆ ਭੇਟ ਰਹੇ ਨੇ, ਭੇਜ ਰਹੇ ਨੇ ਜਾਂ ਕਿਸੇ ਵੀ ਕਿਸਮ ਦੀ ਉਹ ਸੇਵਾ ਕਰ ਰਹੇ ਨੇ, ਦਾਨੀ ਸੱਜਣਾਂ ਦਾ ਅਸੀਂ ਨਾਂ ਸੀਰੀਅਲ ਵਾਈਜ਼ ਅਸੀਂ ਜ਼ਰੂਰ ਲਾਵਾਂਗੇ, ਉੱਥੇ ਲਿਸਟ ਲਾਵਾਂਗੇ, ਪੂਰਾ ਪੱਥਰ ਬਣਾ ਕੇ ਲਾਈਏ ਜਾਂ ਫਲੈਕਸ ਬੋਰਡ ਲਾਈਏ, ਕਿਸ ਤਰ੍ਹਾਂ ਵੀ ਲਾਈਏ, ਡਿਉਢੀ ਦੇ ਵਿੱਚ ਸਾਰੇ ਦਾਨੀ ਸੱਜਣਾਂ ਦਾ ਨਾਂ ਲਾਇਆ ਜਾਊਗਾ। ਅਸੀਂ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਸਾਰੇ ਸੱਜਣ ਵੱਧ ਤੋਂ ਵੱਧ ਇੱਥੇ ਸੇਵਾ ਭੇਟਾ ਜਿੰਨੀ ਵੀ ਕੋਈ ਆਪਦੇ ਵਿੱਤ ਮੁਤਾਬਕ ਕਰ ਸਕਦਾ ਉਹ ਕਰਨ। ਤੇ NRI ਸੱਜਣਾਂ ਨੂੰ ਅਸੀਂ ਸਾਡੇ ਜਿਹੜੇ ਸ਼ਹਿਰ ਦੇ ਵਿੱਚੋਂ ਜਾਂ ਇਲਾਕੇ ਦੇ ਵਿੱਚੋਂ ਜਾਂ ਰਾਮਗੜ੍ਹੀਆ ਬਰਾਦਰੀ ਦੇ ਵਿੱਚੋਂ ਬਾਹਰ ਗਏ ਹੋਏ ਨੇ, ਉਹ ਆਪਣੀ ਸਮਰੱਥਾ ਅਨੁਸਾਰ ਇਸ ਉਸਾਰੀ ਦੇ ਕੰਮ ਨੂੰ, ਇਸ ਭਵਨ ਦੇ ਕੰਮ ਨੂੰ ਜੋ ਇਹ ਜਲਦੀ ਤੋਂ ਜਲਦੀ ਬਣ ਸਕੇ ਤੇ ਸੋਹਣਾ ਬਣ ਸਕੇ, ਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਸਾਡਾ ਸਹਿਯੋਗ ਕਰਨ, ਤਾਂ ਜੋ ਅਸੀਂ ਇਹ ਜਿਹੜਾ ਜਿੰਨੀ ਆਪਣੀ ਇੱਥੇ ਖੁੱਲ੍ਹੀ ਜਗ੍ਹਾ ਹੈ, ਇਹ 1 ਏਕੜ ਤੋਂ ਉੱਪਰ ਜਗ੍ਹਾ ਹੈ, ਇਹਦੇ ਉੱਤੇ ਇੰਨਾ ਹੀ ਅਸੀਂ ਵੱਡਾ ਉੱਚਾ ਭਵਨ ਬਣਾ ਸਕੀਏ ਤੇ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਵੀ ਦੇਖਣ ਵੀ ਸਾਡੇ ਜਿਹੜੇ ਪੁਰਖੇ ਸੀ ਉਹ ਬਹੁਤ ਵਧੀਆ ਕੰਮ ਕਰਕੇ ਗਏ ਨੇ, ਅਸੀਂ ਉਦੋਂ ਵੱਧ ਕਰੀਏ। ਇਸੇ ਨਾਲ ਹੀ ਸਾਰਿਆਂ ਦਾ ਹੌਸਲਾ ਵੀ ਵੱਧਦਾ ਹੈ, ਉਤਸ਼ਾਹ ਵੀ ਵੱਧਦਾ ਹੈ। ਸੋ ਤੁਹਾਡਾ ਵੀ ਇੱਥੇ ਆਉਣ ਤੇ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਰਭੈ।
ਜੈ ਬੋਲੇ ਸੋ ਨਿਰਭੈ।
ਵਿਸ਼ਵਕਰਮਾ ਭਗਵਾਨ ਕੀ ਜੈ।